ਯੋਗ ਕੈਂਡੀਡੇਟ ਦਿੱਤਾ ਔਰ ਮੈਨੂੰ ਇਹ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਮੈਂ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਅਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ, ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ, ਮਰਜ਼ੀ ਉਹਨਾਂ ਦੀ ਹੁੰਦੀ ਆ। ਔਰ ਪਹਿਲੇ ਦਿਨ ਤੋਂ ਹੀ ਅਸੀਂ ਜ਼ੀਰਾ ਸਾਹਿਬ ਦਾ ਮੈਂ ਨਾਮ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ, ਔਰ ਪਾਰਟੀ ਨੇ ਅਖੀਰਲੇ ਦਿਨ ਵੀ ਮੈਨੂੰ ਬੁਲਾਇਆ, ਬੁਲਾ ਕੇ ਮੈਨੂੰ ਪੁੱਛਿਆ। ਕੱਲ੍ਹ ਦੀ ਗੱਲ ਹੈ, ਕੱਲ੍ਹ ਸਵੇਰੇ ਗਿਆਰਾਂ ਵਜੇ ਮੇਰੀ ਮੀਟਿੰਗ ਸੀ
ਨੀਚੇ ਕਰ ਲਓ ਨਾ ਮਾਈਕ।
ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਲੜ, ਇੰਦਰ ਲੜੇ। ਮੈਂ ਕਿਹਾ ਜੀ ਫਿਰ ਰਾਣੇ ਦੀ ਜ਼ੁਬਾਨ ਨਹੀਂ ਰਹਿਣੀ, ਮਾਲਕ ਕਿਰਪਾ ਕਰੇ, ਇਹ ਵੀ ਮੇਰਾ ਪੁੱਤਰ ਹੈ, ਇਹ ਵੀ ਇੰਦਰ ਹੈ, ਔਰ ਅਸੀਂ ਸਾਰੇ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਾਂਗਰਸ ਪਾਰਟੀ ਲਈ ਤਨਦੇਹੀ ਨਾਲ ਕੰਮ ਕਰਾਂਗੇ। ਦੇਖੋ, ਗੁਰੂ ਚਰਨਾਂ 'ਚ ਆਉਣ ਦਾ ਮਤਲਬ ਕੀ ਹੁੰਦਾ? ਗੁਰੂ ਚਰਨਾਂ 'ਚ ਆਸ਼ੀਰਵਾਦ ਲੈਣ ਲਈ ਆਈਦਾ ਔਰ ਮਾਲਕ ਦਾ ਆਸ਼ੀਰਵਾਦ ਲੈਤਾ, ਔਰ ਕੱਲ੍ਹ ਤੋਂ ਜੰਗੀ ਪੱਧਰ ਦੇ ਉੱਤੇ ਅਸੀਂ ਲੜਾਈ ਲੜਾਂਗੇ ਔਰ ਕੁਲਵੀਰ ਸਿੰਘ ਜ਼ੀਰਾ ਨੂੰ ਮਾਲਕ ਕਿਰਪਾ ਕਰੇ। ਕਿਰਪਾ ਕਰਨ ਵਾਲਾ ਮਾਲਕ ਆ, ਝੋਲੀਆਂ ਉਹ ਭਰਦਾ, ਤੇ ਮਾਲਕ ਇਸ ਕਾਬਿਲ ਬਣਾਵੇ ਕੁਲਵੀਰ ਸਿੰਘ ਜ਼ੀਰਾ ਨੂੰ ਕਿ ਉਹ ਇੱਕ ਸੈਕੂਲਰ ਪਾਰਟੀ ਕਾਂਗਰਸ ਪਾਰਟੀ, ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੀਦੀ ਆ, ਡਿਵੈਲਪਮੈਂਟ ਦੀ ਗੱਲ ਕਰੀਦੀ ਆ। ਇਸ ਏਜੰਡੇ ਨੂੰ ਇਹ ਨਹੀਂ ਕਿ ਵੀ ਸਿੱਖਾਂ ਦੀ ਗੱਲ ਨਹੀਂ ਕਰਨੀ, ਸਿੱਖਾਂ ਦੀ ਵੀ ਗੱਲ ਕਰੇਗਾ, ਇਹ ਹਿੰਦੂਆਂ ਦੀ ਵੀ ਗੱਲ ਕਰੇਗਾ, ਮੁਸਲਮਾਨਾਂ ਦੀ ਵੀ ਗੱਲ ਕਰੇਗਾ, ਕ੍ਰਿਸਚਨ ਭਾਈਚਾਰੇ ਦੀ ਵੀ ਗੱਲ ਕਰੇਗਾ, ਸਾਂਝੀ ਵਾਰਤਾ ਦੀ ਗੱਲ ਕਰਾਂਗੇ ਇਹ, ਔਰ ਸਾਰਿਆਂ ਦੀ ਸਾਂਝੀ ਬਾਣੀ ਗੁਰੂ ਨੇ ਕਿਹਾ, ਉਹ ਸੋਚ ਨੂੰ ਲੈ ਕੇ ਕਾਂਗਰਸ ਪਾਰਟੀ ਅੱਗੇ ਗਈ ਆ। ਜ਼ੀਰਾ ਸਾਹਿਬ ਸਾਡੇ ਕੈਂਡੀਡੇਟ ਆ। ਚਾਹੇ ਸਿੱਖਾਂ ਦੇ ਉੱਤੇ ਅਤਿਆਚਾਰ, ਆਪਾਂ ਜਿੱਦਾਂ ਗੱਲਾਂ ਸੁਣੀ ਦੀਆਂ, ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ, ਪੰਜਾਬ ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ, ਪੰਜਾਬ ਦੀ ਡਰੱਗ ਦੀ ਗੱਲ, ਇਹ ਸਾਰੇ ਮਸਲੇ ਹੁਣ ਇੱਥੇ ਇੱਕਦਮ ਨਹੀਂ ਦੱਸੇ ਜਾ ਸਕਦੇ।
ਰਾਣਾ ਜੀ, ਅਜੇ ਵੈਸੇ ਚੋਣ ਪ੍ਰਚਾਰ ਜੀ
ਇੱਕ ਮਿੰਟ ਵੀਰ, ਇਹ ਸਾਰੀਆਂ ਗੱਲਾਂ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਰਨਗੇ। ਹੁਣ ਹੁਕਮ ਕਰੋ।
ਰਾਣਾ ਜੀ, ਅਜੇ ਚੋਣ ਪ੍ਰਚਾਰ 'ਚ ਉਤਰਨਾ ਕਾਂਗਰਸ ਪਾਰਟੀ ਨੇ, ਪਰ ਉਸ ਤੋਂ ਪਹਿਲਾਂ ਜਿਹੜੀ ਲੈਂਗੁਏਜ ਸੀਗੀ, ਕਿਉਂਕਿ ਤੁਸੀਂ ਬੜੇ ਸਾਰੇ ਸੁਲਝੇ ਹੋ, ਲੈਂਗੁਏਜ ਬੜੀ ਕੁਝ ਜਿੱਦਾਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਬੜੀ ਗਲਤ ਲੈਵਲ ਦੀ ਬਿਆਨਬਾਜ਼ੀ ਲੈ ਕੇ ਗਏ।
ਮੈਂ
ਨਹੀਂ ਨਹੀਂ, ਤੁਸੀਂ ਨਹੀਂ, ਤੁਸੀਂ ਤੇ ਉਤਰਨਾ ਅਜੇ ਜੀ, ਵਿਰੋਧੀ ਪਾਰਟੀਆਂ ਦੀ ਗੱਲ ਕਰ ਰਹੇ, ਦੂਜੀਆਂ ਦੂਜੀਆਂ ਪਾਰਟੀਆਂ ਦੀ ਗੱਲ ਕਰ ਰਹੇ ਤੁਸੀਂ ਮਿਆਰ ਨਾਲ ਲੜਨ ਵਾਲੇ ਗੱਲ ਕਰ ਰਹੇ
ਉਹ ਮੈਂ ਤਾਂ ਯਾਰ ਹੱਥ ਜੋੜਨ ਵਾਲਾ ਬੰਦਾ, ਕਿਤੇ ਜੜਾ ਲਓ। ਦੂਜੀਆਂ ਪਾਰਟੀਆਂ ਦੇਖੋ, ਗੱਲ ਆ ਗੱਲ ਆ ਅਸੀਂ ਸਾਰਿਆਂ ਦਾ ਸਤਿਕਾਰ ਕਰਾਂਗੇ।
ਜੀ।
ਸਾਡੇ ਲਈ ਸਰਦਾਰ ਵਿਰਸਾ ਸਿੰਘ ਵਲਟੋਹਾ ਆਦਰ ਆਦਰਨੀਯ ਹੈ। ਭੁੱਲਰ ਸਾਹਿਬ ਜੋ ਕੀਤਾ ਉਹ ਮੈਨੂੰ, ਮੈਂ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਉਹਦਾ ਵੀ ਆਦਰ ਕਰਾਂਗੇ, ਸਾਡਾ ਫਰਜ਼ ਹੈ। ਤੇ ਸਾਹਮਣੇ ਮੈਂ ਤਾਂ ਉਹਦੇ ਨਾਲ ਤੇ ਮੈਂ ਨਾ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਤੇ ਵੀ ਸਾਨੂੰ ਕੀ ਹੱਕ ਹੈ ਵੀ ਟਿੱਪਣੀ ਕਰਨ ਦਾ?
ਜੀ, ਨਹੀਂ ਦਾਇਰੇ, ਨਹੀਂ ਦਾਇਰੇ 'ਚ ਰਹਿ ਕੇ, ਠੀਕ ਹੈ ਜੀ, ਠੀਕ ਹੈ ਰਾਣਾ ਜੀ,
ਹਰੇਕ ਨੂੰ ਹੱਕ ਹੈ ਲੜਨ ਦਾ। ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨ ਹੀ ਮੰਨ ਲਿਆ ਤੇ ਫਿਰ ਤਾਂ ਅਸੀਂ ਸਾਰੇ ਬਰਾਬਰ ਹੋ ਗਏ। ਸੰਵਿਧਾਨ ਮੰਨਣਗੇ ਤਾਂ ਇਲੈਕਸ਼ਨ 'ਚ ਖੜੇ ਹੋਣਗੇ ਨਾ, ਤੇ ਉਹਦੇ ਤੇ ਆਪਾਂ ਹਰੇਕ ਦਾ ਸਤਿਕਾਰ ਕਰਨਾ। ਜਿਹੜੀਆਂ ਮਾੜੀਆਂ ਗੱਲਾਂ, ਉਹ ਮਾੜੀਆਂ ਤਾਂ ਜਨਤਾ ਜਾਣਦੀ ਹੁੰਦੀ ਯਾਰ। ਕੋਈ ਕੋਈ ਰੋਬ ਨਾ, ਕੋਈ ਦਬਕੇ ਨਾ, ਕੋਈ ਕਿਸੇ ਤੇ ਲਾਂਛਨ ਲਾਉਣ ਨਾਲ ਕੋਈ ਵੱਡਾ ਬਣ ਜਾਂਦਾ। ਮੈਂ ਤਾਂ ਯਾਰ ਅੱਜ ਤਾਈਂ ਕਦੇ ਆਹ ਟੀ ਵੀ ਤੇ ਵੀ ਆ ਪਹਿਲੀ ਵਾਰ ਕਿਤੇ ਖੇਤੀ ਖੂਤੀ ਦੀ ਮੈਂ ਗੱਲ ਕਰ ਲਾਂ ਕਰ ਲਾਂ ਰਾਜਨੀਤੀ ਦੀ ਗੱਲ ਬਹੁਤ ਘੱਟ ਕਰਦਾ, ਭਾਸ਼ਣ ਮੈਨੂੰ ਦੇਣਾ ਨਹੀਂ ਆਉਂਦਾ, ਇਹ ਵੀ ਨਹੀਂ ਗੱਲ। ਲੇਕਿਨ ਗੱਲ ਹੈ ਜੀਰਾ ਜੀਰੀ ਭਾਸ਼ਣ ਵੀ ਦਊਂਗਾ, ਕਿਉਂਕਿ ਸਰਦਾਰ ਹਰਮਿੰਦਰ ਸਿੰਘ ਜੀ।